ਸੋ ਲਓ ਜੀ, ਅਠਾਰਾਂ ਹਜ਼ਾਰ ਵਾਲਾ Bed ਲੈ ਜਾਓ ਸਿਰਫ ਬਾਰਾਂ ਹਜ਼ਾਰ ਪੰਜ ਸੌ ਚ। ਕੋਈ ਵੀਹ ਵੀਹ ਹਜ਼ਾਰ ਵੀ ਮੰਗਦਾ, ਅਸੀਂ ਦਵਾਂਗੇ ਬਾਰਾਂ ਹਜ਼ਾਰ ਪੰਜ ਸੌ ਚ। ਲਾਈਟਾਂ ਲੂਟਾਂ ਜਗਣ ਵਾਲਾ Bed. ਆਹ ਅਲਮਾਰੀ ਚੈੱਕ ਕਰ ਲਓ, ਕੋਈ ਬਾਰਾਂ ਹਜ਼ਾਰ ਮੰਗ ਰਿਹਾ, ਕੋਈ ਤੇਰਾਂ ਹਜ਼ਾਰ ਮੰਗ ਰਿਹਾ, ਸਾਡਾ ਰੇਟ ਸਿਰਫ ਪੈਂਹਠ ਸੌ ਰੁਪਈਆ। ਨਾ ਅਸੀਂ ਇਹਦਾ ਪੱਚੀ ਹਜ਼ਾਰ ਲੈਣਾ, ਨਾ ਛੱਬੀ ਹਜ਼ਾਰ ਲੈਣਾ। ਐਲ ਟਾਈਪ Sofa ਦੋ ਸੈਟੀਆਂ ਨਾਲ, ਸਾਡਾ ਇਸ ਸੋਫੇ ਦਾ ਰੇਟ ਹੈਗਾ ਸਿਰਫ ਸੋਲਾਂ ਹਜ਼ਾਰ ਪੰਜ ਸੌ। ਆਹ ਦੇਖੋ, ਇਹਨੂੰ ਸ਼ੂ ਰੈਕ ਕਹਿ ਲਓ, ਚਾਹੇ ਛੋਟੀ ਅਲਮਾਰੀ ਕਹਿ ਲਓ, ਪੰਜ ਪੰਜ ਹਜ਼ਾਰ ਰੁਪਈਆ ਰੇਟ ਬਾਜ਼ਾਰ ਦਾ, ਅਸੀਂ ਬਾਈ ਸੌ ਰੁਪਏ ਦੇ ਦੇਣੀ ਆ। ਡਰੈਸਿੰਗ ਟੇਬਲ ਪੰਤਾਲੀ ਸੌ ਵਾਲੀ ਸਿਰਫ ਲੈ ਜਾਓ ਦੋ ਹਜ਼ਾਰ ਰੁਪਏ ਚ। ਪੰਜ ਹਜ਼ਾਰ ਵਾਲੀ ਡਰੈਸਿੰਗ ਟੇਬਲ ਲੈ ਜਾਓ ਪੱਚੀ ਸੌ ਚ। ਮੰਦਰ ਪੈਂਹਠ ਸੌ ਰੁਪਈਆ ਬਾਜ਼ਾਰ 'ਚ ਵਿਕਦਾ, ਅਸੀਂ ਦਵਾਂਗੇ ਤਿੰਨ ਹਜ਼ਾਰ ਰੁਪਏ 'ਚ। ਆਹ ਦੇਖੋ ਜੀ, ਪ੍ਰੈਸ ਟੇਬਲ ਬਾਜ਼ਾਰ 'ਚ ਪੰਤਾਲੀ ਸੌ, ਪੰਜ ਹਜ਼ਾਰ ਵਾਲਾ ਸਾਡੇ ਕੋਲ ਲੈ ਜਾਓ ਸਿਰਫ ਛੱਬੀ ਸੌ ਰੁਪਏ ਦਾ। ਦੇਖੋ, ਬ੍ਰਾਂਡਡ ਗੱਦੇ, ਹੈਵੀ ਗੱਦਿਆਂ ਦੀ ਜੋੜੀ ਬਾਜ਼ਾਰ 'ਚ ਛੇ ਹਜ਼ਾਰ ਰੁਪਈਆ, ਅਸੀਂ ਪੈਂਤੀ ਸੌ ਰੁਪਏ 'ਚ, ਇੱਕ ਸਾਲ ਦੀ ਗਾਰੰਟੀ। ਤੁਸੀਂ ਲੈਣਾ ਹੈਗਾ ਵਨ ਪੀਸ ਗੱਦਾ, ਇਹ ਬਾਜ਼ਾਰ 'ਚ ਦਸ ਹਜ਼ਾਰ ਰੁਪਈਆ, ਸਾਡਾ ਰੇਟ ਹੈਗਾ ਸਿਰਫ ਇਹਦਾ ਪੰਜ ਹਜ਼ਾਰ ਰੁਪਈਆ। ਦੋ ਸਾਲ ਤੱਕ ਇਸ ਗੱਦੇ ਦੀ ਵੀ ਗਾਰੰਟੀ ਹੈਗੀ ਆ। ਸਿਰਫ ਪੰਦਰਾਂ ਦਿਨ ਦੀ ਸੇਲ, ਸਟਾਕ ਕਲੀਅਰ ਸੇਲ ਲਾਤੀ ਆ, ਉੱਨੀ ਮਈ ਤੋਂ ਸ਼ੁਰੂ ਦੋ ਜੂਨ ਤੱਕ ਆ ਜਾਓ, ਹੋਰ ਵੱਡੇ ਫਾਇਦੇ ਕਰਾਂਗੇ। ਐਡਰੈਸ ਤੁਹਾਡੀ ਸਕਰੀਨ ਤੇ ਆ ਗਿਆ, Sekhon furniture house, main ਖਾਸਾ ਅੱਡਾ, near H D F C bank, Attari road ਤੇ। ਸੇਖੋਂ ਸਾਹਿਬ, ਜਿਹੜੇ ਰੇਟ ਮੈਂ ਦੇ ਤੇ ਤੁਹਾਨੂੰ ਲੋਕਾਂ ਨੂੰ ਦੇਣੇ ਪੈਣੇ ਆ। ਤੁਸੀਂ ਕਹਿ ਰਹੇ ਹੋ ਸਟਾਕ ਰੇ ਸੇਲ ਪੰਦਰਾਂ ਦਿਨ ਦੀ, ਗੱਲ ਕਲੀਅਰ ਕਰ ਦਿਓ, ਰੇਟ ਦਵਾਂਗੇ?
ਸਟਾਕ ਭਾਵੇਂ ਪਹਿਲੇ ਪੰਜਾਂ ਦਿਨਾਂ 'ਚ ਵੀ ਮੁੱਕ ਜੇ, ਪੰਦਰਾਂ ਦਿਨ ਇਹ ਰੇਟ ਤੁਹਾਨੂੰ ਮਿਲਣਗੇ। ਅਸੀਂ ਆਪਣੀ ਗਾਰੰਟੀ ਲੈਂਦੇ ਆ। ਵੇਖੋ ਜੀ, ਅਸੀਂ ਕਿਸੇ ਦੀ ਗੱਲ ਨਹੀਂ ਕਰਦੇ। ਤੁਸੀਂ ਡੇਟ ਨੋਟ ਕਰ ਲਿਓ, ਇੰਨੇ ਦਿਨਾਂ ਤੱਕ ਜਿਹੜੇ ਰੇਟ ਬੋਲਾਂਗੇ ਉਹ ਦਵਾਂਗੇ। ਜੇ ਨਹੀਂ ਦਵਾਂਗੇ, ਤੁਹਾਡਾ ਤੇਲ ਖਰਚਾ, ਆਉਣ ਜਾਣ ਦਾ ਖਰਚਾ ਸਾਰਾ sekhon furniture ਝੱਲੇਗਾ।
ਸੋ ਬਾਈ ਜੀ, ਜਿੰਨਾ ਵੀ ਸਟਾਕ ਪਿਆ ਸਾਰੇ ਦਾ ਸੇਲ ਆ, ਤੇ ਮੈਨੂੰ ਇਹਦਾ ਵੀ ਦੱਸੋ ਨਾ ਰੇਟ ਕੀ ਆ।
ਤੱਗੜ ਸਾਹਿਬ, ਜੋ ਵੀ ਇਹ ਨਹੀਂ ਵੀ ਇੱਕ ਚੀਜ਼, ਦੋ ਚੀਜ਼, ਸਾਰੀਆਂ ਦੇ ਰੇਟ ਤੁਹਾਨੂੰ ਦਵਾਂਗੇ। ਆਹ ਦੇਖੋ, ਨੋਟ ਕਰੋ, ਸ਼ੀਸ਼ਾ ਪਾ ਕੇ ਪੱਚੀ ਹਜ਼ਾਰ ਵਾਲਾ Sofa ਬਾਈ ਹਜ਼ਾਰ ਦੇ ਵਿੱਚ। ਆਈ ਜਾਓ ਕੈਮਰਾਮੈਨ ਜੀ, ਬਾਈ ਹਜ਼ਾਰ ਵਾਲਾ ਵੀਹ ਹਜ਼ਾਰ ਪੰਜ ਸੌ ਦੇ ਵਿੱਚ। ਆਹ ਵੇਖੋ, ਮਾਡਲ ਅੱਜ ਹੀ ਬਣਾਇਆ ਵਾ, ਅੱਜ ਲੱਗਾ ਹੀ ਆ ਤਿਆਰ ਹੋ ਕੇ ਨਵਾਂ ਮਾਡਲ। ਸੱਤ ਸ਼ੀਟਾਂ, ਚਾਰ ਬਾਈ ਤਿੰਨ ਦੇ ਟੇਬਲ ਦੇ ਨਾਲ, ਬੱਕਾ ਦੀ ਜਿੱਦਾਂ ਰਿਕੁਆਇਰਮੈਂਟ ਭਾਈ, ਵੱਡਾ ਟੇਬਲ ਹਨਾ। ਤੇ ਇਹ ਜਿਹੜਾ ਵਾ ਤੱਗੜ ਸਾਹਿਬ, ਉਦਾਂ ਤੀਹ ਪੈਂਤੀ ਹਜ਼ਾਰ ਵਾਲਾ ਸੈੱਟ ਹੁੰਦਾ ਵਾ, ਤੁਹਾਨੂੰ ਸਿਰਫ ਤੇ ਸਿਰਫ ਇਹ ਸੈੱਟ ਛੱਬੀ ਹਜ਼ਾਰ ਦੇ ਵਿੱਚ ਦਵਾਂਗੇ, ਸ਼ੀਸ਼ਾ ਪਾ ਕੇ ਚਾਰ ਬਾਈ ਤਿੰਨ ਟੇਬਲ ਦੇ ਨਾਲ। ਇਹ ਅਸੀਂ ਅਠਾਰਾਂ ਹਜ਼ਾਰ ਰੁਪਏ ਦਾ ਜਿਹੜਾ Bed ਵੇਚਦੇ ਆ, ਇਹ ਜਿਹੜਾ ਇਸ ਵੀਡੀਓ ਦੇ ਵਿੱਚ ਸੋਲਾਂ ਹਜ਼ਾਰ ਰੁਪਏ ਦਾ ਮਿਲੇਗਾ ਜੀ। ਇਹ ਵੀ ਜਿਹੜਾ ਸੋਲਾਂ ਹਜ਼ਾਰ ਰੁਪਏ ਦਾ ਮਿਲੇਗਾ ਜੀ। ਫਿਰ ਆਪਦਾ ਕਿਹਨੂੰ ਕਿਤੇ ਆ ਵੇਖੋ, ਦਸ ਸੀਟਾਂ ਵਾਲਾ ਵੱਡਾ Sofa, ਇਹਦਾ ਆਪਦਾ ਅਠੱਤੀ ਅਠੱਤੀ ਹਜ਼ਾਰ ਰੁਪਈਆ ਮੰਗਦੇ ਆ, ਇਹ ਕਹਿ ਕੇ ਵੀ ਭਾਈ ਡਿਲੀਵਰੀ ਫ੍ਰੀ ਕਰ ਦਾਂਗੇ, ਜਦ ਕਿ ਸਾਡਾ ਇਹਦਾ ਨੈਚੁਰਲੀ ਰੇਟ ਜਿਹੜਾ ਬੱਤੀ ਹਜ਼ਾਰ ਰੁਪਈਆ ਹੁੰਦਾ ਵਾ। ਛੇ ਹਜ਼ਾਰ ਰੁਪਈਆ ਕਿਸੇ ਵੀ ਲੋਕੇਸ਼ਨ ਦਾ ਕਿਰਾਇਆ ਨਹੀਂ ਲੱਗਦਾ ਸਾਰੇ ਪੰਜਾਬ ਦੇ ਵਿੱਚ। ਫਿਰ ਵੀ ਜੇ ਗੱਲ ਕਰੀਏ, ਇਹ ਤਿੰਨ ਸ਼ੀਟਾਂ ਕਾਰਨਰ, ਤਿੰਨ ਸ਼ੀਟਾਂ ਨਾਲ ਦੋ ਸ਼ੀਟਾਂ ਚੇਅਰ, ਆਪਣਾ ਟੇਬਲ ਤੇ ਸ਼ੀਸ਼ਾ, ਇਹਦੀ ਗੱਲ ਕਰੀਏ ਸਾਡਾ ਬੱਤੀ ਹਜ਼ਾਰ ਨਾਰਮਲ ਰੇਟ ਹੁੰਦੇ ਆ, ਬਾਵਜੂਦ ਵੀ ਇਹ ਸਿਰਫ ਤੇ ਸਿਰਫ ਇਸ ਵੀਡੀਓ ਵਿੱਚ ਇੰਨੇ ਦਿਨ ਲਈ ਪਿਆਰਿਓ। ਫਿਰ ਇਹ ਵਾਰ-ਵਾਰ ਤੁਹਾਨੂੰ ਦਿਖਾਉਂਦੇ ਰਵਾਂਗੇ ਵੀ ਤੁਹਾਨੂੰ ਚੇਤਾ ਨਾ ਭੁੱਲ ਜੇ।
ਹੋਰ ਸਾਡੇ ਤੋਂ ਸ਼ੂ ਰੈਕ ਵੇਖੋ, ਬਾਈ ਸੌ ਦੇ ਵਿੱਚ ਪੰਦਰਾਂ ਇੰਚੀ ਡੂੰਘਾ ਸਲੈਪਾਂ ਵਾਲਾ ਦੇ ਦਾਂਗੇ ਜੀ। ਕੋਈ ਵੀ ਤੁਹਾਡੇ ਲਾਗੇ ਕਾਰੀਗਰ ਜਾਂ ਸਿਆਣਾ ਦੁਕਾਨਦਾਰ ਆ, ਤੁਸੀਂ ਉਹਨੂੰ ਪੁੱਛ ਸਕਦੇ ਜੋ।
ਬਾਈ ਆਹ ਦੇਖੋ, ਮੈਨੂੰ ਬੈੱਡ ਬੜਾ ਸੋਹਣਾ ਲੱਗਾ, ਲਾਈਟਾਂ ਲੂਟਾਂ ਜਗਦੀਆਂ, ਬੈਕ ਤੇ ਕੱਪੜਾ ਸੋਹਣਾ, ਮਾਈਕਾ ਵੀ ਚੰਗਾ, ਫਿਰ ਸਵਿੱਚ ਵੀ ਲੱਗੇ ਚਾਰਜਿੰਗ ਲਈ।
ਇਹ ਤੱਗੜ ਸਾਹਿਬ ਅਸੀਂ ਵੀਹ ਹਜ਼ਾਰ ਰੁਪਏ ਦਾ ਸੇਲ ਕਰਦੇ ਹਾਂ, ਬਾਜ਼ਾਰ ਦਾ ਤੇ ਪਤਾ ਨਹੀਂ ਕਿੰਨੇ ਸੇਲ ਹੁੰਦਾ ਹੋਊਗਾ। ਦਸ ਸਾਲ ਅਸੀਂ ਪਲਾਈ ਦੀ ਗਾਰੰਟੀ ਲੈਣੀ ਹੁੰਦੀ ਆ, ਟੁੱਟ ਭੱਜ ਦੀ ਕੋਈ ਗਾਰੰਟੀ ਨਹੀਂ ਹੁੰਦੀ ਜੀ। ਆ ਵੇਖੋ, ਇਹਦੇ 'ਚ ਵੀ ਸਾਰੀ ਅਸੀਂ ਫੋਮ ਯੂਜ਼ ਕਰਦੇ ਹਾਂ, ਉਹ ਵੀ ਦੋ ਇੰਚੀ। ਲਾਈਟਾਂ ਤੁਸੀਂ ਦੇਖ ਸਕਦੇ ਜੋ, ਸੁੱਚ ਪਲੱਗ ਲੱਗੇ ਆ, ਰੇਲਿੰਗ ਵਗੈਰਾ ਲੱਗੀ ਆ, ਪਲਾਈ ਦਾ ਬੈੱਡ ਬਣਿਆ ਹੁੰਦਾ, ਜਬੜਾ ਹੋਵੇ ਬੈੱਡ ਫ੍ਰੀ, ਠੀਕ ਹੈ ਜੀ। ਪਲਾਈ ਦਾ ਬੈੱਡ ਬਣਿਆ ਹੁੰਦਾ। ਇਹਦਾ ਵੀਹ ਹਜ਼ਾਰ ਰੁਪਏ ਵਾਲੇ ਦਾ ਰੇਟ ਸਿਰਫ ਤੇ ਸਿਰਫ ਪੰਦਰਾਂ ਦਿਨਾਂ ਲਈ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਠਾਰਾਂ ਹਜ਼ਾਰ ਪੰਜ ਸੌ ਰੇਟ ਦਵਾਂਗੇ।
ਦੇਖੋ ਵੱਡੇ ਫਾਇਦੇ ਹੋ ਰਹੇ ਆ, ਛੇਤੀ ਛੇਤੀ sekhon furniture ਹਾਊਸ ਆ ਜਾਓ, ਬਹੁਤ ਰਾਇਲ। ਆਹ ਦੇਖੋ ਲਗਜ਼ਰੀ ਬੈੱਡ ਵੀ ਆ, ਇਹ ਨਹੀਂ ਵੀ ਸਾਡੇ ਕੋਲ ਬਾਰਾਂ ਸਾਢੇ ਬਾਰਾਂ ਹਜ਼ਾਰ ਦੇ। ਆਹ ਦੇਖੋ ਪੰਜਾਹ ਪੰਜਾਹ ਹਜ਼ਾਰ ਰੁਪਈਆ ਬਾਜ਼ਾਰ 'ਚ ਇਸ ਬੈੱਡ ਦਾ ਮੰਗਿਆ ਜਾਂਦਾ, ਪੰਜਾਹ ਪੰਜਾਹ ਹਜ਼ਾਰ।
ਇਹ ਤੱਗੜ ਸਾਹਿਬ ਅਸੀਂ ਸਤਾਈ ਹਜ਼ਾਰ ਦਾ ਸੇਲ ਕਰ ਰਹੇ ਸੀ ਅਜੇ ਕਿ ਜਦ ਕਿ ਪਰਸੋਂ ਗਿਆ ਸਤਾਈ ਹਜ਼ਾਰ ਦਾ, ਹੁਣ ਜਿਹੜਾ ਵਾ ਸਿਰਫ ਪੱਚੀ ਹਜ਼ਾਰ ਰੁਪਏ ਦੇ ਵਿੱਚ ਇਹ ਵੀ ਬੈੱਡ ਗਾਹਕਾਂ ਨੂੰ ਦੇ ਦਾਂਗੇ।
ਦੇਖੋ ਸਾਡੇ ਕੋਲ ਬਹੁਤ ਹਾਈ ਰੇਂਜ ਆ, ਵੈਰਾਈਟੀਆਂ ਬਹੁਤ ਆ, ਨਵੇਂ ਨਵੇਂ ਮਾਡਲ ਆ ਰਹੇ ਸਾਡੇ ਕੋਲ।
ਇੱਧਰ ਦੇਖੋ ਕੈਮਰਾਮੈਨ ਜੀ, ਕੈਮਰਾ ਮਾਰੋ, ਸਪਾਰਕਲ ਮਾਈਕਾ ਆਪਦਾ ਲਾਈਟ ਵਾਈਟ ਜੋ ਕਿ ਤੁਸੀਂ ਬਹੁਤ ਮੰਗ ਰਹੇ ਸੀ, ਕਸਟਮਰਾਂ ਦੀ ਡਿਮਾਂਡ ਜਿਹੜੇ ਮੰਗ ਰਹੇ ਉਹਨਾਂ ਨੇ ਆਪੇ ਵੀਡੀਓ ਰਾਹੀਂ ਸਮਝ ਜਾਣਾ ਕਸਟਮਰਾਂ ਦੀ ਡਿਮਾਂਡ ਤੇ। ਇਹ ਵੇਖੋ ਨਵਾਂ ਸਪਾਰਕਲ ਮਾਈਕੇ ਵਾਲਾ ਬੈੱਡ ਨੌ ਫੁੱਟ ਤੁਹਾਡੇ ਲਈ ਤਿਆਰ ਆ, ਬਹੁਤ ਹੀ ਵਧੀਆ ਪ੍ਰਾਈਸ ਦੇ ਵਿੱਚ।
ਆਹ ਦੇਖੋ ਨਵੇਂ ਨਵੇਂ ਡਿਜ਼ਾਈਨ, ਮਤਲਬ ਜਿਹੜਾ ਪਸੰਦ ਆ ਤੁਹਾਨੂੰ ਲੈ ਜਾਓ। ਕਲਰ ਵੱਖੋ ਵੱਖਰੇ ਆ, ਡਿਜ਼ਾਈਨ ਵੱਖੋ ਵੱਖਰੇ ਆ, ਮਾਈਕੇ ਵੱਖੋ ਵੱਖਰੇ, ਲਾਈਟਾਂ ਵੱਖੋ ਵੱਖਰੀਆਂ। ਆਹ ਦੇਖੋ ਵੱਡੇ ਵੱਡੇ ਹੋਟਲਾਂ ਦੇ ਵਿੱਚ ਆ ਬੈੱਡ ਪਏ ਹੁੰਦੇ ਆ ਚਾਲੀ ਹਜ਼ਾਰ, ਪੰਤਾਲੀ ਹਜ਼ਾਰ, ਬਤਾਲੀ ਹਜ਼ਾਰ, ਆਹ ਰੇਟ ਬਾਜ਼ਾਰ ਦੇ ਆ।
ਸਵਾ ਸਵਾ ਛੇ ਫੁੱਟ ਇਹ ਬੈੱਡ ਆ ਜੀ, ਅੰਦਰੋਂ ਬਕਸੇ ਦੇ ਉੱਤੋਂ ਸਵਾ ਛੇ ਫੁੱਟ ਆ ਜੀ। ਇਹ ਜਿੱਦਾਂ ਕੋਈ ਡਿਮਾਂਡ ਕਰਦਾ, ਦੋ ਦਰਾਜ, ਓਲਿਵ ਗ੍ਰੀਨ ਕਲਰ ਲੱਗਾ ਵਾ, ਡਿਜ਼ਾਈਨ ਤੁਹਾਡੇ ਸਾਹਮਣੇ ਆ। ਦੋ ਦਰਾਜ ਇੱਕ ਸਾਈਡ ਤੇ ਪਏ ਆ, ਫਰੰਟ ਦੇ ਉੱਤੇ ਫੱਟਾ ਵਾ ਜੀ, ਫਰੰਟ ਦਾ ਡਿਜ਼ਾਈਨ ਵੀ ਸੇਮ ਆ। ਇਹ ਵੀ ਤੁਹਾਨੂੰ ਬੜੇ ਵਧੀਆ ਰੇਟ ਤੇ ਦੇ ਦਾਂਗੇ। ਪੈਂਤੀ ਹਜ਼ਾਰ ਵਾਲਾ ਬੈੱਡ ਤੁਹਾਨੂੰ ਬਹੁਤ ਵਧੀਆ ਰੇਟ ਤੇ ਦੇ ਦਾਂਗੇ, ਜਿੱਦਾਂ ਤੁਸੀਂ ਹੈਰਾਨ ਹੋ ਜਾਓਗੇ, ਐਡਾ ਸੋਹਣਾ ਰੇਟ ਦੇ। ਐਲ ਈ ਡੀ ਪੈਨਲ ਛੇ ਬਾਈ ਪੰਜ, ਛੇ ਬਾਈ ਛੇ ਸਾਰੇ ਸਾਈਜ਼ ਮਿਲ ਜਾਣਗੇ। ਮਾਡਲ ਬਹੁਤ ਤਰ੍ਹਾਂ ਦੇ, ਸਸਤੇ ਮਹਿੰਗੇ ਹਰ ਤਰ੍ਹਾਂ ਦੇ ਮਾਡਲ ਬਣਾਉਂਦੇ, ਪਰ ਇਹ ਆ ਵੀ ਬਾਜ਼ਾਰ ਨਾਲੋਂ ਸਸਤਾ ਜ਼ਰੂਰ ਦਵਾਂਗੇ। ਫਿਰ ਉਸ ਤੋਂ ਬਾਅਦ ਆ ਨੌ ਫੁੱਟ ਦੇ ਵਿੱਚ ਡਿਜ਼ਾਈਨ ਵੇਖੋ ਜੀ, ਆਹ ਫੈਂਸੀ ਦੇ ਵਿੱਚ ਵੇਖੋ ਜੀ, ਇੱਕ ਆਹ ਡਿਜ਼ਾਈਨ ਵੇਖੋ ਜਿਹੜਾ ਤੁਹਾਡੇ ਆਪ ਦਾ ਕਹਿਣ ਤੇ ਬਣਾਇਆ ਗਿਆ ਵਾ, ਪ੍ਰੋਫਾਈਲ ਲਾਈਟ ਲਾ ਕੇ ਜੀ, ਲਾਈਟ ਇਹਦੀ ਅੰਦਰ ਬਾਹਰ ਕਰਤੀ ਆ, ਜਿਹੜਾ ਕਿ ਮਾਤਰ ਬਾਈ ਹਜ਼ਾਰ ਵਾਲਾ ਮਾਡਲ ਤੁਹਾਨੂੰ ਇਹ ਵੀਡੀਓ ਕਰਕੇ ਵੀਹ ਹਜ਼ਾਰ ਰੁਪਏ ਦਾ ਮਿਲੇਗਾ।
ਦੇਖੋ ਲਾਈਟ ਬੜੀ ਸੋਹਣੀ ਲੱਗੀ ਆ, ਨਾਲੇ ਪਿੰਕ ਲਾਈਟ ਆ, ਬਲੈਕ ਬੈਕ ਸਾਈਡ ਆ। ਰੇਟ ਸਿਰਫ ਵੀਹ ਹਜ਼ਾਰ ਆ, ਬਾਜ਼ਾਰ 'ਚ ਪੈਂਤੀ ਹਜ਼ਾਰ, ਪੰਦਰਾਂ ਪੰਦਰਾਂ ਦਸ ਦਸ ਹਜ਼ਾਰ ਰੁਪਈਆ ਬਾਜ਼ਾਰ ਨਾਲੋਂ ਸਸਤਾ। ਫਿਰ ਤੁਸੀਂ ਰੂਮ ਚੇਅਰਾਂ ਲੈਣੀਆਂ, ਦੇਖੋ ਬੜੀਆਂ ਜੈਂਟਲਮੈਨ ਆ, ਤੁਸੀਂ ਵੱਡੇ ਵੱਡੇ ਅਮੀਰ ਲੋਕਾਂ ਦੇ ਘਰਾਂ 'ਚ ਐਮ ਐਲ ਏ ਮੰਤਰੀਆਂ ਜਾਂਦੇ ਤਾਂ ਇੱਦਾਂ ਦੇ ਕੰਸੈਪਟ ਹੁੰਦੇ ਆ। ਇਹ ਰੂਮ ਚੇਅਰ ਵੀ ਤੁਹਾਨੂੰ ਬੈਸਟ ਪ੍ਰਾਈਸ 'ਤੇ ਆਪਾਂ ਦੇਵਾਂਗੇ।
ਇਹ ਤਗੜ ਸਾਹਿਬ ਸਾਡੇ ਤੋਂ ਦੋ ਸੈੱਟ ਪਏ ਆ। ਆਹ ਵਾਲਾ ਇੱਕ ਸੈੱਟ ਜਿਹੜਾ ਵਾ ਸੱਤ ਹਜ਼ਾਰ ਰੁਪਈਆ ਦਾ ਦੇ ਦਾਂਗੇ, ਪੈਂਤੀ ਸੌ ਰੁਪਏ ਦੀ ਇੱਕ ਚੇਅਰ, ਉਹ ਵੀ ਟਾਹਲੀ ਦੇ ਵਿੱਚ।
ਫਿਰ ਆਹ ਦੇਖੋ ਜੀ, ਅਲਮਾਰੀ ਜਿਹੜੀ ਆ ਸੱਤ ਅੱਠ ਤਿੰਨ ਭਾਗਾਂ ਦੇ ਵਿੱਚ ਬਣੀ ਹੋਈ ਆ। ਇਹਦੀ ਅਲਮਾਰੀ ਦੀ ਜਿਹੜੀ ਆ ਨਾ ਸਪੈਸ਼ਲ ਤਿਆਰ ਕਰੀਦੀ ਆ, ਜਿੱਦਾਂ ਕੋਟ ਪੈਂਟ ਨਹੀਂ ਆਉਂਦੇ, ਸ਼ਿਕਾਇਤ ਆਉਂਦੀ ਗਾਹਕਾਂ ਦੀ ਨਾ, ਕਿਉਂਕਿ ਬਾਜ਼ਾਰ ਤੋਂ ਅਠਾਰਾਂ ਅਠਾਰਾਂ ਇੰਚ ਚੱਲਣ ਡੈ ਪਈ ਆ, ਪਹਿਲੋਂ ਵੀਹ ਇੰਚ ਹੁੰਦੀ ਸੀ। ਇਹ ਅਲਮਾਰੀ ਜਿਹੜੀ ਹੈ ਚੌਵੀ ਇੰਚ ਆ। ਇਹ ਜਿਹੜਾ ਨਾ ਇੱਕ ਤੇ ਪਾਰਟੀਕਲ ਬੋਰਡ ਹੁੰਦਾ, ਉਹ ਸਾਡੇ ਤੋਂ ਵੀ ਹੁੰਦੀਆਂ ਵਾ, ਉਹ ਸਸਤੀਆਂ ਬਹੁਤ ਹੁੰਦੀਆਂ। ਇਹ ਪਾਰਟੀਕਲ ਬੋਰਡ ਨਹੀਂ ਆ, ਇਹ ਉਸ ਤੋਂ ਉੱਪਰ ਵਾਲਾ ਬੋਰਡ ਆ। ਬਹੁਤ ਵਧੀਆ ਲਾਈਫ ਇਸ ਬੋਰਡ ਦੀ ਹੈਗੀ ਆ। ਇਹਦੇ 'ਚ ਕਲਰ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣਗੇ ਸਾਡੇ ਤੋਂ।
ਮੈਂ ਦੇਖ ਰਿਹਾ ਸੇਖੋਂ ਸਾਹਿਬ, ਆ ਲੋਕ ਲੂਕ ਚਾਬੀਆਂ ਚੂਬੀਆਂ ਦੀ ਵੀ ਕਾਫੀ ਹਾਈ ਕੁਆਲਿਟੀ ਆ। ਮਤਲਬ ਆਹ ਦੇਖੋ, ਹੈਂਡਲ ਦੇਖ ਲਓ, ਹਰ ਇੱਕ ਚੀਜ਼ ਬੜਾ।
ਇਹ ਤੱਗੜ ਸਾਹਿਬ ਆਪਣੇ ਦਰਸ਼ਕਾਂ ਨੂੰ ਦੱਸ ਦਿੰਦੇ ਆ, ਇਹ ਜੇ ਆਪਦਾ ਕੀ ਉਹਨੂੰ ਕਹਿੰਦੇ ਮਹਿੰਗੀ ਚੀਜ਼ ਆ ਨਾ, ਤੇ ਇਹਨੂੰ ਹਰ ਇੱਕ ਚੀਜ਼ ਹੀ ਮਹਿੰਗੀ ਲੱਗੀ ਆ। ਬਹੁਤ ਹੈਵੀ ਮਟੀਰੀਅਲ ਲੱਗਾ ਤੇ ਬਹੁਤ ਹੈਵੀ ਅਲਮੀਰਾ ਵਾ ਇਹ ਵਾਲੀ।
ਆ ਡਾਈਨਿੰਗ ਟੇਬਲ ਵੀ ਬੜੇ ਸੋਹਣੇ ਕਨਸੈਪਟ, ਟਾਹਲੀ ਦੇ ਆ ਸਾਰੇ।
ਇਹ ਸਾਰਾ ਬਲੈਕ ਟਾਲੀ ਦਾ ਹੀ ਹੁੰਦਾ ਜੀ।
ਦੇਖੋ, ਡਾਈਨਿੰਗ ਟੇਬਲ ਦੇ ਵਿੱਚ ਵੀ ਆ ਤੁਸੀਂ ਛੇ ਕੁਰਸੀਆਂ ਲੈਣਾ ਹੈਗਾ। ਇੱਧਰ ਮਾਰਬਲ ਤਾਂ ਨਹੀਂ ਹੈਗਾ, ਸ਼ੀਸ਼ਾ ਆ। ਸ਼ੀਸ਼ੇ ਦੇ ਵਿੱਚ ਵੀ ਬੜੇ ਸੋਹਣੇ ਡਿਜ਼ਾਈਨ ਹੈਗੇ ਆ। ਟਾਹਲੀ ਦੇ ਬਣੇ ਹੋਏ ਡਾਈਨਿੰਗ ਟੇਬਲ ਵੀ ਤੁਹਾਨੂੰ ਬਹੁਤ ਵਧੀਆ ਪ੍ਰਾਈਸ ਆਪਾਂ ਦੇ ਦੇਣੇ ਆ। ਅਲਮਾਰੀਆਂ ਦੇਖੋ, ਵੱਖ-ਵੱਖ ਤਰ੍ਹਾਂ ਦੇ ਸੋਹਣੇ ਪ੍ਰਾਈਸ ਤੁਹਾਨੂੰ ਦੇ ਦੇਣੇ ਹੈਗੇ ਆ। ਸੇਖੋਂ ਸਾਹਿਬ, ਬੜਾ ਪਿਆਰਾ ਮਾਡਲ ਆ, ਬੜਾ ਸੋਹਣਾ ਕਲਰ ਆ, ਕੁਸ਼ਨਾਂ ਬੜੀਆਂ ਹਾਈ ਕੁਆਲਿਟੀ ਦੀਆਂ, ਦੋ ਸੈਟੀਆਂ, ਟੇਬਲ ਵੀ ਚੰਗਾ ਚੌੜਾ। ਇਹਦਾ ਵੀ ਦੱਸੋ ਪ੍ਰਾਈਸ ਕੀ?
ਇਹਦਾ ਗੱਲ ਕਰੀਏ, ਮਾਰਕੀਟ ਅਠੱਤੀ ਅਠੱਤੀ ਹਜ਼ਾਰ ਰੁਪਏ ਦਾ ਸੈੱਟ ਵਿਕਦਾ ਜੀ। ਸਾਡਾ ਰੇਟ ਜਿਹੜਾ ਇਹਦਾ ਹੁੰਦਾ ਬੱਤੀ ਹਜ਼ਾਰ ਰੁਪਈਆ। ਪੰਜ ਸਾਲ ਅਸੀਂ ਗੱਦੀ ਦੀ ਗਾਰੰਟੀ ਲੈਂਦੇ ਆ ਜੀ, ਠੀਕ ਆ ਜੀ। ਮੋਸ਼ਾ ਇੱਥੇ ਲੱਗਾ ਹੋਇਆ ਵਾ, ਠੀਕ ਆ। ਤੇ ਜੇ ਹੁਣ ਇਹ ਗੱਲ ਕਰੀਏ, ਜਿਹੜਾ ਇਹ ਪੰਦਰਾਂ ਦਿਨਾਂ ਦੇ ਰੇਟ ਦੇ ਵਿੱਚ ਸਿਰਫ ਤੇ ਸਿਰਫ ਤੁਹਾਨੂੰ ਅਠਾਈ ਹਜ਼ਾਰ ਰੁਪਏ ਦਾ ਪਏਗਾ। ਸੈਪਰੇਟ ਕਾਰਨਰ ਥ੍ਰੀ ਥ੍ਰੀ ਸ਼ੀਟਰ ਨਾਲ ਲੱਗੇ ਵਾਲੇ। ਮੈਨੂੰ ਇੰਨਾ ਪਤਾ, ਤੁਸੀਂ ਮਾਰਕੀਟ ਜਿੱਥੋਂ ਮਰਜ਼ੀ ਟਰਾਈ ਕਰ ਲਓ, ਚਾਲੀ ਐਚ ਆਰ ਦਾ ਕੁਸ਼ਨ ਲੱਗਣਾ ਚਾਹੀਦਾ ਵਾ, ਕੋਈ ਵੀ ਮੋਛਾ ਲਾ ਕੇ ਰੇਟ ਨਹੀਂ ਦੇ ਪਾਏਗਾ।
ਦੇਖੋ, ਬਾਜ਼ਾਰ 'ਚ ਸ਼ਰੇਆਮ ਵੀਡੀਓ ਬਣ ਰਹੀਆਂ, ਅਠੱਤੀ ਹਜ਼ਾਰ ਰੁਪਏ ਦਾ ਇਹ Sofa ਦੇ ਰਹੇ ਆ, ਇੱਥੇ ਦੇ ਰਹੇ ਆ ਅਠਾਈ ਹਜ਼ਾਰ ਦਾ, ਦਸ ਹਜ਼ਾਰ ਰੁਪਏ ਦਾ ਤੁਹਾਡਾ ਬਚਾਅ ਹੋ ਗਿਆ।
ਇੱਕ ਤੁਹਾਡੇ ਨਾਲ ਜਿਹੜੀ ਹੋਰ ਇੱਕ ਮਾਰਕੀਟ ਦੇ ਵਿੱਚ ਮੈਂ ਆਪਣੇ ਪੰਜਾਬੀ ਵੀਰਾਂ ਨੂੰ ਜਿੱਦਾਂ ਦੱਸਦਾ ਹੁੰਦਾ ਵੀ ਤੁਹਾਨੂੰ ਪੰਜ ਹਜ਼ਾਰ ਪੁਰਾਣੀ ਚੀਜ਼ ਕੱਟਣ ਵਾਲਾ ਜਿਹੜਾ ਸ਼ੋਸ਼ਾ ਵਾ, ਉਹ ਕੀ ਕਰਦੇ ਆ, ਅਠਾਈ ਹਜ਼ਾਰ ਵਾਲੀ ਨੂੰ ਹੀ ਆਪਦਾ ਪੰਜ ਹਜ਼ਾਰ ਵਧਾ ਦਿੰਦੇ ਆ। ਤੁਸੀਂ ਚੀਜ਼ ਲੈ ਕੇ ਜਾਂਦੇ ਜੋ ਤੇ ਪੰਜ ਹਜ਼ਾਰ ਘਟਾ ਦਿੰਦੇ ਆ। ਇਹ ਚੀਜ਼ ਦੇ ਵਿੱਚ ਉਦੋਂ ਦੁੱਖ ਲੱਗਦਾ ਵੀ ਜਦੋਂ ਸਾਡੇ ਆਪਦੇ ਪਿੰਡਾਂ ਵਾਲੇ ਸਮਝਦਾਰ ਸੂਝਵਾਨ ਲੋਕ ਵੀ ਉਹ ਚੀਜ਼ਾਂ ਦੀ ਚਪੇਟ 'ਚ ਆਈ ਜਾਂਦੇ ਆ। ਕੋਲੋਂ ਤੁਹਾਨੂੰ ਕੋਈ ਦੁਕਾਨਦਾਰ ਥੋੜ੍ਹੀ ਨਾ ਪਾ ਕੇ ਦੇ ਰਿਹਾ। ਜਿੱਦਾਂ ਸਾਡਾ ਤੇਰਾਂ ਵਾਲਾ Bed ਹੈ, ਉਹ ਅਠਾਰਾਂ ਹਜ਼ਾਰ ਦਾ ਵੇਚਣਗੇ, ਪੰਜ ਹਜ਼ਾਰ ਦਾ ਤੁਹਾਡਾ ਪੁਰਾਣਾ ਕੱਟ ਲੈਣਗੇ, ਉਹ ਅਗਲੇ ਦਾ ਤੇ ਫਿਰ ਤੇਰਾਂ ਦਾ ਵਿਕ ਗਿਆ, ਫਾਇਦਾ ਫੇਰ ਅਗਲੇ ਦਾ ਹੋ ਗਿਆ। ਤੁਹਾਡੀ ਕਬਾੜ ਚੀਜ਼ ਤੇ ਸ਼ਹਿਰਾਂ ਦੇ ਵਿੱਚ ਬਹੁਤ ਲੋੜਵੰਦ ਪਰਿਵਾਰ ਹੁੰਦੇ ਆ ਜਿਹੜੇ ਦੋ ਤਿੰਨ ਹਜ਼ਾਰ ਦੇ ਵਿੱਚ ਫਿਰ ਖਰੀਦ ਕੇ ਲੈ ਜਾਂਦੇ ਆ, ਕਿਸੇ ਦੇ ਉਹ ਕੰਮ ਆ ਜਾਂਦੀ ਆ।
ਦੇਖੋ, ਛੋਟੇ ਸਾਈਜ਼ ਵੀ ਆ, ਵੱਡੇ ਸਾਈਜ਼ ਵੀ ਆ, ਪੰਜ ਸੀਟਰ ਵੀ ਆ, ਸੱਤ ਸੀਟਰ ਵੀ ਆ, ਦਸ ਕੁਰਸੀਆਂ ਵਾਲਾ, ਬਾਰਾਂ ਵਾਲਾ। ਜਿੱਦਾਂ ਵੱਡਾ ਤੁਹਾਡਾ ਪਰਿਵਾਰ ਆ, ਜਿੱਡਾ ਵੱਡਾ ਸਾਈਜ਼ ਤੁਹਾਡੀ ਲੌਬੀ ਦਾ, ਡਰਾਇੰਗ ਰੂਮ ਦਾ, ਤੁਸੀਂ ਆਪਣੇ ਰੱਖ ਸਕਦੇ ਆ। ਹੈਰਾਨ ਹੋ ਜਾਓਗੇ ਤੁਸੀਂ ਜਦੋਂ ਤੁਸੀਂ ਇੱਥੇ ਆ ਕੇ ਰੇਟ ਸੁਣਨੇ ਆ। ਆਹ ਦੇਖੋ, ਬੁਲਬੁਲ ਦੇ ਬੱਚੇ ਏਅਰਪੋਰਟਾਂ ਦੇ ਜਿਹੜੇ ਸੋਫੇ ਰੱਖੇ ਹੁੰਦੇ ਆ, ਉੱਦਾਂ ਦੇ ਡਿਜ਼ਾਈਨ ਆਮ ਘਰਾਂ ਦੇ ਵਿੱਚ ਵੀ ਜਾਣਗੇ। ਰੇਟ ਇੰਨੇ ਘੱਟ ਆ, ਤੁਸੀਂ ਵਾਕਈ ਬਹੁਤ ਵੱਡਾ ਫਾਇਦਾ sekhon furniture ਹਾਊਸ ਤੋਂ ਲੈ ਜਾਣਾ। ਪੰਦਰਾਂ ਦਿਨ ਸਟਾਕ ਦੀ ਸੇਲ ਆ।
ਜਿਹੜੇ ਵੇਖੋ ਤੁਹਾਡੀ ਜ਼ਿਆਦੀ ਸਾਨੂੰ ਕਾਲਾਂ ਆਉਂਦੀਆਂ ਗਾਹਕਾਂ ਦੀਆਂ ਹਨਾ, ਸਾਡੇ ਚਲੋ ਭੈਣ ਭਾਈ ਸਾਨੂੰ ਸਮਾਨ ਵੀ ਗਿਆ ਜਿਨ੍ਹਾਂ ਦੇ, ਪਰ ਉਹਨਾਂ ਦਾ ਸਵਾਲ ਪਹਿਲਾਂ ਇਹ ਸੀ ਫੋਨ ਕਰਨ 'ਚ, ਭਾਈ ਰੇਟ ਵੀਡੀਓ ਵਾਲਾ ਮਿਲ ਜੇਗਾ। ਅਸੀਂ ਇਹ ਬੇਨਤੀ ਕਰਦੇ ਹਾਂ, ਅਸੀਂ ਆਪ ਦੀ ਰਿਸਪੌਂਸਿਬਿਲਟੀ ਲੈਂਦੇ ਹਾਂ, ਜੇ ਪੰਦਰਾਂ ਦਿਨ ਲਈ ਜਿਹੜੀਆਂ ਚੀਜ਼ਾਂ ਦੇ ਤੁਹਾਨੂੰ ਰੇਟ ਕਹੇ ਆ, ਤੁਹਾਨੂੰ ਉਹ ਹੀ ਰੇਟ ਮਿਲਣਗੇ, ਉਸ ਤੋਂ ਵੀ ਸੌ ਦੋ ਸੌ ਘਟਾ ਕੇ ਮਿਲੇਗਾ, ਤੁਹਾਡੇ ਕੋਲ ਵੱਧ ਕੋਈ ਨਹੀਂ ਲੈਂਦੇ। ਜੇ ਨਹੀਂ ਰੇਟ ਦੇ ਸਕਦੇ, ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਕਹਿ ਰਹੇ, ਤੁਹਾਡੇ ਆਉਣ ਜਾਣ ਦਾ ਖਰਚਾ ਵੀ ਅਸੀਂ ਦੇਵਾਂਗੇ। ਅਸੀਂ ਸਿਰਫ ਆਪ ਦੀ ਰਿਸਪੌਂਸਿਬਿਲਟੀ ਲੈਂਦੇ ਹਾਂ। ਕਿਉਂ? ਕਿਉਂਕਿ ਪਿਛਲੇ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਇਦਾਂ ਦੀਆਂ ਰਲਦੀਆਂ ਮਿਲਦੀਆਂ ਇਨਕੁਆਇਰੀਆਂ ਸਾਨੂੰ ਬਹੁਤ ਆਈਆਂ, ਜਿਹੜਾ ਸਾਡਾ ਫਰਜ਼ ਸੀ ਤੁਹਾਡੇ ਨਾਲ ਗੱਲ ਕਲੀਅਰ ਕਰਨਾ। ਗਿਆਰਾਂ ਹਜ਼ਾਰ ਵਾਲੀ ਸੱਤ ਛੇ ਦੀ ਵੱਡੀ ਅਲਮਾਰੀ ਦਸ ਹਜ਼ਾਰ ਰੁਪਏ ਦੀ, ਠੀਕ ਹੈ ਜੀ। ਨੌ ਹਜ਼ਾਰ ਵਾਲੀ ਅਲਮਾਰੀ ਜਿਹੜੀ ਉਹ ਤੁਹਾਨੂੰ ਪਏਗੀ ਅੱਠ ਹਜ਼ਾਰ ਰੁਪਏ ਦੀ ਜੀ। ਆ ਵੀ ਵੇਖੋ ਨੌ ਹਜ਼ਾਰ ਵਾਲੀ ਅੱਠ ਹਜ਼ਾਰ ਰੁਪਏ ਦੀ। ਫਿਰ ਤੁਹਾਨੂੰ ਜਿੱਦਾਂ ਆਪਦਾ ਕੀ ਉਹਨੂੰ ਕਹਿੰਦੇ ਸੱਤ ਛੇ ਜਿਹੜੀ ਅਲਮਾਰੀ ਆ, ਦਰਸ਼ਕੋ ਟੈਟ ਜਗ੍ਹਾ ਹੋਣ ਕਰਕੇ ਹੋ ਸਕਦਾ ਤੁਹਾਨੂੰ ਨਾ ਪਤਾ ਲੱਗ ਰਿਹਾ ਹੋਵੇ, ਸੱਤ ਛੇ ਤੁਹਾਨੂੰ ਦਸ ਹਜ਼ਾਰ, ਦਸ ਪੰਜ ਸੌ, ਗਿਆਰਾਂ ਹਜ਼ਾਰ ਦੇ ਵਿੱਚ ਤਿੰਨ ਮਾਡਲ ਹੁੰਦੇ ਆ, ਜਿਹੜਾ ਵੀ ਮਾਡਲ ਤੁਸੀਂ ਖਰੀਦਣਾ ਖਰੀਦ ਸਕਦੇ ਜੋ। ਪੰਜ ਫੁੱਟੀ ਤੁਹਾਨੂੰ ਅੱਠ ਹਜ਼ਾਰ ਪਚਾਸੀ ਸੌ ਦੇ ਵਿੱਚ ਅਲਮਾਰੀ ਦੇ ਦਾਂਗੇ। ਆਹ ਵੇਖੋ ਪਚੱਤਰ ਸੌ ਦੇ ਵਿੱਚ ਵੀ ਅਲਮਾਰੀ ਲੱਗੀ ਆ ਜੀ, ਛੇ ਫੁੱਟੀ ਹਾਈਟ ਵਾਲੀ। ਉਸ ਤੋਂ ਬਾਅਦ ਇਹ ਗੱਲ ਕਰੀਏ ਤੇ ਸਾਡੇ ਕੋਲ ਤੁਹਾਨੂੰ ਸੌਰੀ ਸੱਤ ਫੁੱਟੀ ਹਾਈਟ ਵਾਲੀ ਪੈਂਹਠ ਸੌ ਤੋਂ ਅਲਮਾਰੀ ਸ਼ੁਰੂ ਮਿਲ ਜੇਗੀ। ਪ੍ਰੈਸ ਟੇਬਲ ਦਾ ਜਿੱਦਾਂ ਤੁਹਾਨੂੰ ਰੇਟ ਦੱਸਿਆ, ਫਿਕਸ ਦਾ ਛੱਬੀ ਸੌ ਰੁਪਿਆ, ਸ਼ੌਕਰ ਦਾ ਅਠਾਈ ਸੌ ਰੁਪਿਆ, ਚਾਰ ਦੋ ਸਾਈਜ਼ ਹੋਏਗਾ ਜੀ, ਬੈਗ ਤੇ ਬੋਰਡ ਹੋਏਗਾ ਸ਼ੌਕਰ ਵਾਲੇ ਤੇ। ਆਪਦੀ ਜੇ ਗੱਲ ਕਰੀਏ ਤੇ ਆਪਦਾ ਦੇਖੋ ਲੌਕ ਵਗੈਰਾ ਸਾਰੇ ਲੱਗੇ ਹੋਣਗੇ, ਪੂਰਾ ਘੈਂਟ ਰੇਟ ਹੋਏਗਾ। ਸਿਰਫ ਇਹ ਰੇਟ ਲੈਣ ਲਈ ਤੁਹਾਡੇ ਕੋਲ ਲਾਸਟ ਤੋਂ ਲਾਸਟ ਪੰਦਰਾਂ ਦਿਨ ਹੋਣਗੇ ਜੀ, ਫਿਰ ਉਸ ਤੋਂ ਬਾਅਦ ਰੇਟ ਜਿਹੜੇ ਆ ਅੱਗੇ ਦੀ ਅੱਗੇ ਦੇਖਿਆ ਜਾਏਗਾ ਜੀ।
ਸੋ ਦੇਖੋ, ਐਡਰੈਸ ਤੁਹਾਡੀ ਸਕਰੀਨ ਤੇ ਦਿੱਤਾ ਹੈ, ਨੰਬਰ ਸਕਰੀਨ ਦੇ ਦਿੱਤੇ, ਪਰ ਤੁਸੀਂ ਇਹਦਾ ਵੀ ਸਕਰੀਨਸ਼ਾਟ ਲੈ ਲਓ ਤਾਂ ਜੋ ਕਿ ਤੁਹਾਨੂੰ ਕੋਈ ਦਿੱਕਤ ਨਾ ਹੋਵੇ। ਕੋਈ ਵੀ ਤੁਸੀਂ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਹੈਗਾ, ਤੁਸੀਂ ਫੋਨ ਕਰ ਸਕਦੇ ਆ, ਪਰ ਰੇਟ ਦਾ ਪੁੱਛਣ ਦੀ ਲੋੜ ਨਹੀਂ, ਚੁੱਪ ਕਰਕੇ ਸਿੱਧੇ ਤੁਸੀਂ ਇੱਥੇ ਆ ਜਾਓ। Sekhon furniture house, main ਖਾਸਾ ਅੱਡਾ ਇਹ, near H D F C bank, Attari road, Shri Amritsar Sahib. ਆ ਨੰਬਰ ਕੰਟੈਕਟ ਤੁਸੀਂ ਦੇਖ ਲਓ, ਅਠਾਨਵੇਂ ਇੱਕ ਸੌ ਤਰਵੰਜਾ ਤੇ ਇਕਵੰਜਾ ਚਾਰ ਸੌ ਛਿਆਨਵੇਂ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Shri Amritsar Sahib.